ਬਾਬੇ ਦੀ।
ਚਿਮਟੇ ਵਾਲੇ ਬਾਬੇ ਦੀ।
ਚਿਮਟੇ ਵਾਲੇ ਬਾਬੇ ਦੀ।
ਤੁਹਾਡੀਆਂ ਸਾਰੀਆਂ ਸਮੱਸਿਆਵਾਂ ਤੇ ਮੁਸ਼ਕਲਾਂ ਦਾ ਹੱਲ ਕਰਨ ਲਈ ਪਰਮੇਸ਼ਵਰ ਦਾ ਰੂਪ ਬਾਬਾ ਜੀ ਆਪ ਪ੍ਰਗਟ ਹੋਏ ਨੇ। ਚਿਮਟੇ ਵਾਲੇ ਬਾਬੇ ਦੀ।
ਜੈ ਚਿਮਟੇ ਵਾਲੇ ਬਾਬੇ ਦੀ।
ਬਾਬਾ ਜੀ, ਬਾਬਾ ਜੀ, ਪਤਾ ਨਹੀਂ ਮੇਰੇ ਵੀਰ ਨੂੰ ਕੀ ਹੋ ਗਿਆ। ਬਾਬਾ ਜੀ, ਇਹਨੂੰ ਠੀਕ ਕਰ ਦਿਓ।
ਤੂੰ ਮਨ ਦੁਖੀ ਨਾ ਕਰ ਬੱਚਾ, ਬਾਬੇ ਆਪਣੀ ਕਰਾਮਾਤ ਦਿਖਾਉਣਗੇ।
ਤਿੰਨੇ ਹੈਗੀਆਂ ਚਲ ਗਈਆਂ।
ਬੁਮ।
ਮੈਂ ਹੁਣੇ ਭੇਜਦਾ।
ਹੂੰ ਤੂੰ ਬਿਲਕੁਲ ਸਹੀ ਜਗ੍ਹਾ ਤੇ ਆਈ ਹੈ ਬੱਚਾ। ਇਹਦਾ ਇਲਾਜ ਦਵਾਈਆਂ ਤੇ ਡਾਕਟਰਾਂ ਨਾਲ ਨਹੀਂ ਸੀ ਹੋਣਾ, ਇਹਦਾ ਇਲਾਜ ਸਿਰਫ ਦਾਸ ਹੋਣੀ ਕਰਨਗੇ।
ਬਾਬਾ ਜੀ ਮੈਂ?
ਬਾਬਾ ਤੂੰ ਕਿਉਂ ਮੈਂ ਚਿਮਟੇ ਵਰਗਾ ਤੂੰ ਆਪ ਹੈ, ਤੂੰ ਇਲਾਜ ਕਰਨਾ ਹੈ। ਪਿੱਛੇ ਹੋ ਕੇ ਖਲੋ।
ਲਾੜ ਬਾਜੂ ਲਿਓ ਬਾਬਾ ਜੀ, ਪਹਿਲਾਂ ਮੇਰੇ ਵੀਰ ਨੂੰ ਠੀਕ ਕਰ ਦਿਓ ਤੁਸੀਂ।
ਤੂੰ ਚਿੰਤਾ ਨਾ ਕਰ।
ਆਤਮਾ ਖਾਤਮਾ ਪ੍ਰੇਤ ਆਤਮਾ।
ਸਾਮ ਦਾਮ ਦੰਡ ਵੇਦ ਕੀਨ cream cold cream.
Cold cream? Baba ji ਤਾਂ ਮੈਂ ਘਰੇ ਭੁੱਲ ਆਈ।
ਛੇ ਭਗਤੀ ਮੁਕਤੀ ਸੁਪ੍ਰਭਾਤ, ਗੰਦੀ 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 ਬਾਤ।
ਗੰਦੀ ਬਾਤ ਇਹ ਕਿੱਥੋਂ ਆ ਗਈ ਹੁਣ ਬਾਬਾ ਜੀ?
ਚੁੱਪ! ਉਹ ਸ਼ਕਤੀ ਇੱਥੇ ਕਿਤੇ ਹੀ ਹੈ, ਮੈਨੂੰ ਮਹਿਸੂਸ ਹੋ ਰਹੀ ਹੈ, ਮੈਨੂੰ ਮਹਿਸੂਸ ਹੋ ਰਹੀ ਹੈ। ਆ ਫੜ ਲਈ ਉਹਦੀਆਂ ਗੁੱਤਾਂ, ਹੁਣ ਇਹਨੂੰ ਮੈਂ ਜਕੜੂੰਗਾ। ਭਗਤਾ ਆ ਕਰ ਲਿਓ ਕੈਦ ਬੀਬਾ। ਭਗਤਾ ਚੱਲ।
ਜੀ ਬਾਬਾ ਜੀ।
ਚੀਟ ਬਾਗ ਦਮ ਦਮ।
ਮੈਂ ਕਿੱਥੇ ਆ? ਮੈਨੂੰ ਕੀ ਹੋਇਆ ਸੀ?
ਚਮਤਕਾਰ ਹੋ ਗਿਆ ਬਾਬਾ ਜੀ, ਚਮਤਕਾਰ ਹੋ ਗਿਆ। ਮੇਰਾ ਵੀਰ ਜਿੰਦਾ ਹੋ ਗਿਆ, ਮੇਰਾ ਵੀਰ ਜਿੰਦਾ ਹੋ ਗਿਆ ਬਾਬਾ ਜੀ।
ਚਿਮਟੇ ਵਾਲੇ ਜੈ,
ਚਿਮਟੇ ਵਾਲੇ ਬਾਬੇ ਦੀ ਚਿਮਟੇ ਵਾਲੇ ਬਾਬੇ ਦੀ।
ਜੈ ਜੈ ਚਿਮਟੇ ਵਾਲੇ ਬਾਬੇ ਦੀ,
ਜੈ। ਅੱਜ ਦਾ ਦਰਬਾਰ ਇੱਥੇ ਸਮਾਪਤ ਹੁੰਦਾ ਹੈ। ਸਵੇਰੇ ਗਿਆਰਾਂ ਵਜੇ ਦਰਬਾਰ ਫੇਰ ਸੱਜੇਗਾ।
ਚਿਮਟੇ ਵਾਲੇ ਬਾਬੇ ਦੀ।
ਜੈ।
ਉਸ ਸਾਈਡ ਆਪ ਨਾਲ।
ਦ੍ਰਿਸ਼।
ਆਈਆਂ ਨਹੀਂ ਇੱਥੋਂ ਤੇ ਭੇਜਤੀਆਂ।
ਨਹੀਂ, ਮੈਂ ਕੱਲ ਤੈਨੂੰ ਫੋਨ ਕੀਤਾ ਸੀ, ਤੂੰ ਕਿੱਥੇ ਗਈ ਹਾਂ?
ਮੈਂ ਕੱਲ ਬਾਜ਼ਾਰ ਗਈ ਸੀ।
ਅੱਛਾ, ਕੀ ਲੈਣ ਗਈ ਹਾਂ?
ਮੈਂ ਸੂਟ ਲੈਣ ਗਈ ਸੀ।
ਅੱਛਾ।
ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਜੀ?
ਵਧੀਆ ਵਧੀਆ।
ਵਧੀਆ ਭੈਣੇ, ਤੂੰ ਸੁਣਾ, ਤੇਰਾ ਕੀ ਹਾਲ ਆ?
ਮੈਂ ਵੀ ਠੀਕ ਹਾਂ। ਹੋਰ ਘਰ ਪਰਿਵਾਰ ਦੀ ਸੁਣਾਓ।
ਘਰ ਪਰਿਵਾਰ ਦੀ ਕੀ ਸੁਣਾਉਣੀ, ਮੇਰੀ ਤਾਂ ਸੱਸ ਮੈਨੂੰ ਬੜਾ ਹੀ ਤੰਗ ਕਰਦੀ ਆ, ਘਰ ਦੇ ਕੰਮ ਹੀ ਕਰਾਉਂਦੀ ਰਹਿੰਦੀ, ਕਦੀ ਆਹ ਕਰਦੇ, ਕਦੀ ਆਹ ਕਰਦੇ, ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ।
ਨਹੀਂ, ਸੱਸ ਦਾ ਤੇ ਚੱਲ ਮੰਨਿਆ, ਮੇਰਾ ਤੇ ਘਰ ਵਾਲਾ ਮੈਨੂੰ ਬੜਾ ਹੀ ਸਤਾਉਂਦਾ ਆ।
ਮੈਂ ਤੇ ਆਪ ਬੜੀ ਦੁਖੀ ਆ, ਮੈਨੂੰ ਤੇ ਆਪ ਨਹੀਂ ਕੋਈ ਨੌਕਰੀ ਮਿਲਣ ਦੀ, ਇੰਨੀ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਵੀ।
ਨੀ ਭੈਣੋ, ਤੁਹਾਡੀ ਸਾਰੀਆਂ ਸਮੱਸਿਆਵਾਂ ਦਾ ਹੱਲ ਮੇਰੇ ਤੋਂ ਹੈਗਾ ਆ।
ਹੈਂ, ਸੱਚੀ?
ਪਿੰਡ ਵਿੱਚ ਇੱਕ ਬਾਬਾ ਆਇਆ ਜੀ।
ਕਿਹੜਾ ਬਾਬਾ?
ਬਾਬਾ ਚਿਮਟਿਆਂ ਵਾਲਾ, ਬੜਾ ਅੰਤਰਜਾਮੀ ਬਾਬਾ ਜੀ।
ਨਹੀਂ, ਐਵੇਂ ਕਰਦਾ ਹੋਣਾ ਆ।
ਬਥੇਰੇ ਤੁਰੇ ਫਿਰਦੇ ਇਹੋ ਜਿਹੇ ਬਾਬੇ।
ਉਹਨੇ ਮੇਰੀ ਅੱਖਾਂ ਸਾਹਮਣੇ ਮੁਰਦੇ ਬੰਦੇ ਨੂੰ ਜਿੰਦਾ ਕੀਤਾ ਜੀ।
ਹਾਂ ਹਾਂ, ਮੈਂ ਵੀ ਵੇਖਿਆ ਸੀ, ਉਹਨੇ ਮੇਰੀ ਅੱਖਾਂ ਸਾਹਮਣੇ ਮਰੇ ਬੰਦੇ ਵਿੱਚ ਜਾਨ ਪਾਤੀ ਸੀ। ਸਾਨੂੰ ਇੱਕ ਵਾਰੀ ਜ਼ਰੂਰ ਉਹਦੇ ਕੋਲ ਜਾਣਾ ਚਾਹੀਦਾ ਹੈ।
ਚਲੋ ਨਹੀਂ, ਚਲੋ ਚੱਲੀਏ।
ਚਲੋ।
ਡੇਰੇ ਦਾ ਦ੍ਰਿਸ਼।
ਗੱਡੀ ਤੇ ਬੱਤੀ ਲਹੂ ਲਾਲ, ਮਾਮੇ ਘੁੰਮਣਗੇ ਨਾਲ, ਦੇਖੀ ਚੜ੍ਹਦੇ ਚੜਾਵੇ, ਫੁੱਲ ਰਹੂਗਾ ਪੰਡਾਲ। ਕਰੂੰ ਵੱਸ ਚ ਤੋਤੇ ਮੈਨਾ, ਉਂਗਲ ਚ ਸੋਨੇ ਦੀਆਂ ਚੈਨਾਂ, ਰੱਜ ਕੇ ਕਰਿਆ ਕਰੂ ਪਖੰਡ, ਲੋਕਾਂ ਨੇ ਗੁਰੂ ਜੀ ਗੁਰੂ ਜੀ ਕਹਿਣਾ। ਸੱਤ ਅੱਠ ਰੱਖੂਗਾ ਚੇਲੇ ਨੀ, ਜਮਾਂ ਰਿਹਾ ਕਰਾਂਗੇ ਵੇਲੇ ਨੀ, ਆਪਾਂ ਕੁਝ ਨਹੀਂ ਕਰਨਾ, ਦੇਖੀ ਤੂੰ ਚੱਲ ਕੁੜੇ, ਮੈਂ ਬਾਬਾ ਬਣਨਾ। ਮੈਂ ਕਿ ਚੜਿਆ ਕਰਨੇ ਪਤਾਸੇ ਨੀ, ਚੇਲੀਆਂ ਹੋਣੀਆਂ ਆਸੇ ਪਾਸੇ। ਦੇਖੀ ਤੂੰ ਚੱਲ ਕੁੜੇ, ਮੈਂ ਬਾਬਾ ਬਣਨਾ।
ਚਿਮਟੇ ਵਾਲੇ ਬਾਬੇ ਦੀ।
ਚਿਮਟੇ ਵਾਲੇ ਬਾਬੇ ਦੀ।
ਬਾਬਾ ਜੀ, ਕਰੋ ਕਿਰਪਾ, ਮੇਰਾ ਬੜਾ ਵੱਡਾ ਦੁੱਖ ਆ।
ਕੀ ਹੈ, ਕੀ ਹੈ ਬੀਬਾ? ਦੋਖੀ ਹੈ, ਦੋਖੀ ਹੈ, ਕਰਦਾ ਕਿ ਕਰਦਾ ਕਿ ਮੇਰ।
ਬਾਬਾ ਜੀ, ਮੈਂ ਆਪਣੀ ਗੁਆਂਢਣ ਤੋਂ ਬੜੀ ਤੰਗ ਤੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ ਤੇ ਮੈਨੂੰ ਇੰਡੀਕਾ ਚਲਾਉਣੀ ਨਹੀਂ ਆਉਂਦੀ।
ਲੈ ਬੀਬਾ, ਇੰਡੀਕਾ ਚਲਾਉਣੀ ਕਿਹੜੀ ਔਖੀ ਗੱਲ ਹੈ? ਪਹਿਲਾ ਗੇਰ ਲਾ ਕੇ ਜਰਾ ਬੋਲੇ ਬੋਲੇ ਰੇਸ ਦੇਵੀਂ,
ਹੌਲੀ ਹੌਲੀ ਤੋਰ, ਤਾਂ ਵੀ ਨਾ ਨੀ ਜ਼ੋਰ।
ਬਾਬਾ ਜੀ, ਜੇ ਲਾਲ ਬੱਤੀ ਆ ਗਈ?
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ।
ਖੱਬੇ ਨਾਲ ਦੱਬ ਕੇ ਕਲੱਚ ਬੀਬੀ ਇਹਦੀ, ਸੱਜੇ ਪੈਰ ਨਾਲ ਮਾਰ ਦੇ
ਬ੍ਰੇਕ।
ਬਾਬਾ ਜੀ, ਬ੍ਰੇਕ ਕਿੱਥੇ ਹੁੰਦੀ ਆ?
ਬੀਬਾ, ਫਿਰ ਤੁਸੀਂ ਘਰੇ ਹੀ ਬਹੁਤ, ਤੁਹਾਡੇ ਲਈ ਤੇ ਆਧਾਰ ਕਾਰਡ ਵਾਲੀ ਬੱਸ ਹੀ ਸਹੀ ਹੈ।
ਨਹੀਂ ਨਹੀਂ ਬਾਬਾ ਜੀ, ਕਰੋ ਕਿਰਪਾ, ਕੋਈ ਹੱਲ ਲੱਭੋ।
ਫਿਰ ਇੱਧਰ ਮਾਇਆ ਦੇ ਗੱਫੇ ਚੜਾਓ। ਭਗਤਾ, ਆ ਫੜ ਦੀਵਾ, ਤੂੰ ਆਪਣੀ ਗੁਆਂਢਣ ਦੇ ਬੂਹੇ ਅੱਗੇ ਰੋਜ਼ ਰਾਤ ਨੂੰ ਦੋ ਵਜੇ ਜਲਾਉਣਾ ਹੈ। ਫਿਰ ਤੈਨੂੰ ਇੰਡੀਕਾ ਕੀ, ਜਹਾਜ਼ ਵੀ ਚਲਾਉਣਾ ਆਏਗਾ ਬੀਬਾ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਚਿਮਟੇ ਵਾਲੇ ਬਾਬੇ ਦੀ।
ਜੈ ਚਿਮਟੇ ਵਾਲੇ ਬਾਬੇ ਦੀ।
ਮਨ ਸੀਤਲ ਹੋ ਗਿਆ ਜੀ, ਸੰਗਤਾਂ ਵੇਖ ਕੇ ਹਰੀਆਂ
ਤਾਂ ਵੇਖ ਕੇ ਹਰੀਆਂ ਭਰੀਆਂ।
ਸੀਤਲ ਹੋ ਗਿਆ ਜੀ।
ਸੰਗਤਾਂ ਵੇਖ ਕੇ ਹਰੀਆਂ ਭਰੀਆਂ।
ਬਾਬਾ ਜੀ, ਬਾਬਾ ਜੀ, ਮੈਂ ਬਹੁਤ ਦੁਖੀ ਆ।
ਕੀ ਦੁੱਖ ਹੈ ਬੀਬਾ?
ਬਾਬਾ ਜੀ, ਵਿਆਹ ਨਹੀਂ ਹੁੰਦਾ।
ਲੈ, ਬਾਬੇ ਦੇ ਇੱਥੇ ਆਪ ਛੜੇ ਫਿਰਦੇ, ਤੁਸੀਂ ਵਿਆਹ ਭਾਲਦੇ।
ਓਹੋ ਬਾਬਾ ਜੀ, ਮੈਂ ਆਪਣੀ ਗੱਲ ਥੋੜੀ ਕੀਤੀ ਹੈ, ਮੈਂ ਤਾਂ ਆਪਣੇ ਮੁੰਡੇ ਦੀ ਗੱਲ ਕੀਤੀ ਹੈ।
ਤੇਰਾ ਮੁੰਡਾ ਵੀ ਹੈ?
ਹਾਂਜੀ ਬਾਬਾ ਜੀ।
ਅੱਛਾ, ਚੱਲ ਆਪਣੇ ਮੁੰਡੇ ਦਾ ਤੇ ਨਾਂ ਦੱਸ।
ਬਾਬਾ ਜੀ, ਸੋਨੂ ਸਿੱਧੂ ਵਾਲਾ।
ਅੱਛਾ, ਫਿਰ ਦੋ ਮਿੰਟ ਰੁਕ, ਮੈਨੂੰ ਧਿਆਨ ਲਾ ਲੈਣ ਦੇ।